ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜਾਂ ਕਹਿ ਲਓ ਵੀ ਕੋਠੇ ਜੈਲਦਾਰ ਅਵਤਾਰ ਸਿੰਘ ਵਾਲੇ ਨੇੜੇ ਇਹ ਜੈਤੋ ਦੇ ਆ ਤੇ ਜੈਤੋ ਸ਼ਹਿਰ ਦੇ ਹੀ ਇਹ ਕੋਠੇ ਆ। ਇਹਨਾਂ ਨੂੰ ਸੜਕ ਆਉਂਦੀ ਆ ਦੋਸਤੋ, ਜਦੋਂ ਆਪਾਂ ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਇੱਕ ਕੱਸੀ ਆਉਂਦੀ ਹੈ, ਇੱਕ ਸੂਆ ਆਉਂਦਾ, ਉਹਦੇ ਤੋਂ ਪਹਿਲਾਂ ਇੱਕ ਪੈਟਰੋਲ ਪੰਪ ਹੈ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਦੇ ਉੱਤੇ ਚੜ੍ਹਦੇ ਵਾਲੇ ਪਾਸੇ ਨੂੰ ਇੱਕ ਸੜਕ ਮੁੜਦੀ ਹੈ। ਉਸ ਸੜਕ ਦੇ ਉੱਤੇ ਘਰ ਹੈ ਕੋਠੇ ਜੈਲਦਾਰ ਅਵਤਾਰ ਸਿੰਘ ਵਾਲੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਥੋੜੇ ਜਿਹੇ ਪਸ਼ੂ ਘਰ ਵਾਸਤੇ ਰੱਖਦੇ ਆ, ਇਹਨਾਂ ਦੇ ਇਹ ਘਰ ਦੇ ਪਸ਼ੂ ਆ, ਕੋਈ ਵਪਾਰ ਨਹੀਂ ਬਾਈ ਹੋਰੀ ਕਰਦੇ। ਇਹ ਨਗ ਤੁਸੀਂ ਕੁਛ ਕੁ ਜਿਹੜੇ ਹੋਰ ਦੇਖ ਸਕਦੇ ਹੋ। ਇਹਨਾਂ ਦੇ ਵਿੱਚੋਂ ਅੱਜ ਇੱਕ ਇਹ ਮੱਝ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਵਜਨ ਫੁੱਲ ਆ ਮੱਝ ਦਾ, ਲੰਬਾਈ ਚੰਗੀ ਹੈ, ਪਰ ਹਾਈਟ ਮੀਡੀਅਮ ਹੈ, ਦਰਮਿਆਨੇ ਕੱਦ ਦੀ ਤੇ ਮਧਰੀ ਗੋਡੀ ਦੀ ਇਹ ਵੀ ਮੱਝ। ਹਵਾਨਾ ਬੜਾ ਚੰਗਾ ਦਿਸਦਾ, ਪਰ ਜਦੋਂ ਵੀਡੀਓ ਬਣਾਵਾਂਗੇ ਉਦੋਂ ਚੰਗੀ ਤਰ੍ਹਾਂ ਦਿਖਾਊਂਗਾ, ਪਰ ਥਣਾਂ 'ਚ ਥੋੜਾ ਫਰਕ ਤੁਸੀਂ ਮਗਰਲਿਆਂ 'ਚ ਆਪਸ ਵਿੱਚ ਦੇਖੋਗੇ। ਇੱਕ ਥਣ ਥੋੜਾ ਭਾਰਾ ਜਿਹੜਾ ਉਹ ਮੱਝ ਦਾ ਦਿਸਦਾ। ਬਾਕੀ ਆਪਾਂ ਡਿਟੇਲ ਇਹਦੇ ਬਾਰੇ ਪੁੱਛ ਲੈਂਦੇ ਹਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜਿਹਨੂੰ ਜੱਚ ਜੂਗੀ ਮੱਝ ਉਹ ਵੀਰ ਆ ਕੇ ਤਸੱਲੀ ਕਰੂਗਾ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦਿਓ ਜੀ ਆਪਣਾ।
ਨਾਮ ਲਖਵੀਰ ਸਿੰਘ ਜੀ।
ਲਖਵੀਰ ਬਾਈ, ਇਹ ਘਰ ਦੇ ਪਸ਼ੂ ਆਪਣੇ ਜਿਹੜੇ ਰੱਖੇ?
ਹਾਂਜੀ ਵੀਰੇ, ਘਰ ਦੀ ਝੋਟੀ।
ਕਿੰਨਵਾਂ ਸੂਆ ਸੂਗੀ ਬਾਈ?
ਤੀਸਰਾ ਸੂਆ ਸੂਣਾ ਵੀਰੇ।
ਕਿੰਨੇ ਦਿਨ ਲਊਗੀ ਹਜੇ ਸੂਣ ਚ?
ਹਜੇ 5-7 ਦਿਨ ਲੈ ਜੂਗੇ।
ਦੁੱਧ ਦਾ ਕੀ ਰਿਕਾਰਡ ਰਿਹਾ ਬਾਈ?
ਪਿਛਲੇ ਸੂਏ ਬਾਈ ਇਹਨੇ ਪਹਿਲੇ ਸੂਏ ਦਿੱਤਾ 13 ਲੀਟਰ, ਦੂਜੇ ਸੂਏ 16 ਲੀਟਰ।
ਠੀਕ ਹੈ।
ਹਾਂਜੀ, ਐਤਕੀ ਆਸ 17-18 ਦੀ ਕਰਦੇ।
ਦਿਨ ਕਿੰਨੇ ਦੱਸਿਆ ਲੈ ਜੂਗੀ ਹਜੇ?
ਹਜੇ 5-6 ਦਿਨ ਹੋਰ ਲੈ ਜੂ।
ਠੀਕ ਹੈ। ਜਿਹੜਾ ਸੀਮਨ ਇਹਦੇ ਭਰਿਆ ਕੁਛ ਹੈ ਡਿਟੇਲ ਆਪਣੇ?
ਡਾਇਰੈਕਟ ਕ੍ਰੋਸ ਹੀ ਆ ਬਾਈ, ਮੁਰ੍ਹਾ ਆਪਣੇ ਇੱਥੋਂ।
ਠੀਕ ਹੈ, ਡਾਇਰੈਕਟ ਕ੍ਰਾਸ ਕਰਾਈ ਵੀ।
ਹਾਂਜੀ।
ਕੀ ਡਿਮਾਂਡ ਰੱਖਦੇ ਹੋ ਬਾਈ ਇਹਦੀ?
ਡਿਮਾਂਡ ਬਾਈ ਇਹਦੀ 1,32,000 ਰੁਪਇਆ।
1,32,000।
ਹਾਂਜੀ।
ਠੀਕ ਹੈ। ਸੋ ਦੋਸਤੋ, ਡਿਮਾਂਡ 1,32,000 ਹੈ। ਆਮ ਪਸ਼ੂ ਪਾਲਕ ਜਿਹੜੇ ਕਦੇ-ਕਦੇ ਪਸ਼ੂ ਵੇਚਦੇ ਆ, ਉਸ ਘਰ ਚੋਂ ਵੀਡੀਓ ਹੈ। ਰੇਟ ਮਾਲਕ ਆਪਦੀ ਮਰਜ਼ੀ ਨਾਲ ਕਰਦਾ ਹੈ। ਮੇਰਾ ਕੰਮ ਆ ਤੁਹਾਨੂੰ ਹਰੇਕ ਐਂਗਲ ਤੋਂ ਪਸ਼ੂ ਦਿਖਾਉਣ ਦਾ। ਖੋਲ੍ਹੋ ਬਾਈ। ਪੂਛ ਇਹਦੀ ਥੋੜੀ ਜੀ ਹੋਰ ਲੰਬੀ ਸੀ, ਇਹਦੇ ਉੱਤੇ ਮੱਝ ਨੇ ਪੈਰ ਧਰਤਾ ਜਿਹਦੇ ਨਾਲ ਥੋੜੀ ਟੁੱਟ ਗਈ ਥੱਲਿਓਂ। ਹਾਲਾਂਕਿ ਖੁੱਚਾਂ ਤੋਂ ਫਿਰ ਵੀ ਅੱਧਾ ਫੁੱਟ ਥੱਲੇ ਹੈਗੀ ਆ, ਮਤਲਬ ਇਹ ਨਹੀਂ ਹੈ ਵੀ ਟੁੱਟੀ ਪੂਛ ਤੁਹਾਨੂੰ ਨਜ਼ਰ ਆਊਗੀ। ਇਹ ਜ਼ਰੂਰ ਹੈ ਵੀ ਉੱਤੋਂ ਵਾਲ ਜੇ ਝੜ ਜਾਂਦੇ ਕਿਉਂਕਿ ਦਵਾਈ ਲਾਉਣੀ ਸੀਗੀ, ਮੱਝ ਨੇ ਪੈਰ ਉੱਤੇ ਧਰਤਾ ਸੀ ਪੂਛ ਦੇ। ਦਰਮਿਆਨੇ ਜੇ ਕੱਦ 'ਚ, ਬਾਹਲਾ ਵੱਡਾ ਕੱਦ ਨਹੀਂਗਾ, ਪਰ ਹਵਾਨਾ ਬੜਾ ਚੰਗਾ ਦਿਸਦਾ ਦੋਸਤੋ। ਥਣ ਬਾਰੇ ਮੈਂ ਪਹਿਲਾਂ ਦੱਸਤਾ ਸੀ, ਪਿਛਲਾ ਇੱਕ ਥੋੜਾ ਮੋਟਾ ਦੂਜੇ ਥਣ ਨਾਲੋਂ। ਢਾਂਚਾ ਤੁਸੀਂ ਦੇਖ ਲਓ। ਇਹ ਗ੍ਰੇਡਡ ਮੱਝ ਹੈ ਦੋਸਤੋ, ਮੁਰ੍ਹਾ ਤੇ ਨੀਲੀ ਰਾਵੀ ਮਿਕਸ ਲੱਗਦੀ ਹੈ। ਰੰਗ ਫੁੱਲ ਬਲੈਕ ਹੈ ਹਾਲਾਂਕਿ। ਬਾਈ ਫੇਰ ਮੋੜਿਓ ਉਧਰ ਨੂੰ। ਤੁਸੀਂ ਇਹਦਾ ਹਵਾਨਾ ਹੁਣ ਫੇਰ ਦੇਖੋ। ਹਜੇ 5-6 ਦਿਨ ਇਹ ਮੱਝ ਬਾਈ ਦੇ ਹੋਰਾਂ ਮੁਤਾਬਕ ਲੈਂਦੀ ਹੈ ਤੇ ਉਸ ਦਿਨਾਂ ਦੇ ਵਿੱਚ ਹੀ ਇਹਨੇ ਹਵਾਨਾ ਪੂਰਾ ਭਰਨਾ ਹੈ।
1,32,000 ਦੋਸਤੋ ਇਹਦੀ ਡਿਮਾਂਡ ਬਾਈ ਹੋਰਾਂ ਨੇ ਕੀਤੀ ਹੈ, ਵਿੱਚੋਂ ਮਾਣ ਤਾਣ ਹੋਊਗਾ। ਜਿਹਨੂੰ ਪਸੰਦ ਆਵੇ ਤਾਂ ਇੱਕ ਵਾਰ ਆ ਕੇ ਤੁਸੀਂ ਜ਼ਰੂਰ ਦੇਖਿਓ। ਰੇਟ ਬਾਰੇ ਮੈਂ ਪਹਿਲਾਂ ਵੀ ਦੱਸਤਾ ਸੀ ਵੀ ਕਦੇ ਕਦੇ ਪਸ਼ੂ ਬਾਈ ਜੀ ਹੋਰੀ ਕੋਈ ਪਸ਼ੂ ਐਕਸਟਰਾ ਤਿਆਰ ਹੋਵੇ ਤਾਂ ਕਦੇ ਵੇਚਣਾ ਹੁੰਦਾ। ਸੋ ਉਹਦੇ ਕਰਕੇ ਮਾਰਕੀਟ ਰੇਟ ਜਾਂ ਆਪਦੇ ਪਸ਼ੂ ਦੀ ਜੱਜਮੈਂਟ ਉਵੇਂ ਨਹੀਂ ਹਰੇਕ ਇਨਸਾਨ ਨੂੰ ਹੁੰਦੀ। ਸੋ ਤੁਹਾਨੂੰ ਜਿੰਨਾ ਜੱਚਦਾ ਤੁਸੀਂ ਉਸ ਹਿਸਾਬ ਤੇ ਲਾ ਕੇ ਦੇਖ ਸਕਦੇ ਹੋ। ਇਹ ਮੱਝ ਇੱਕ ਹੀ ਸੀ ਅੱਜ ਦੀ ਵੀਡੀਓ 'ਚ ਜਿਹੜਾ ਨਗ ਤੁਹਾਨੂੰ ਮੈਂ ਦਿਖਾਉਣਾ ਸੀਗਾ, ਤੇ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਸੋ ਜਿਹਨੂੰ ਚੰਗੀ ਲੱਗੇ ਦੋਸਤੋ ਤਾਂ ਤੁਸੀਂ ਪਹੁੰਚ ਸਕਦੇ ਹੋ ਜੈਤੋ ਦੇ ਵਿੱਚ। ਇਹ ਮੱਝ ਫੋਰ ਸੇਲ ਅੱਜ ਦੀ ਵੀਡੀਓ ਦੇ ਵਿੱਚ। ਹਵਾਨਾ ਹੁਣ ਵੀ ਤੁਸੀਂ ਇਸ ਮੱਝ ਦਾ ਫੇਰ ਦੇਖੋ, ਚੰਗਾ ਰੁੱਖ ਆ ਹਵਾਨੇ ਦਾ। ਬਾਕੀ ਜੋ ਚੀਜ਼ ਹੈ ਉਹ ਕਲੀਅਰ ਇੱਥੋਂ ਆਪਾਂ ਨੂੰ ਹੁਣ ਜੱਜਮੈਂਟ ਹੋ ਰਹੀ ਹੈ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।
ਹਵਾਨਾ ਤਾਂ ਇੰਨਾ ਕੱਢਦੀ ਬੈਠਾ ਨਹੀਂ ਜਾਂਦਾ।
ਠੀਕ ਹੈ।